ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਉਪਰਾਜ ਜਟਾਣਾ ਸਟੱਡ ਫਾਰਮ। ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਉਪਰਾਜ ਜਟਾਣਾ ਸਟੱਡ ਫਾਰਮ ਔਰ ਗੱਲ ਕਰ ਰਹੇ ਹਾਂ ਨੌਜਵਾਨ ਨਾਲ, ਅਮਨ ਜਟਾਣਾ ਜੀ ਦੇ ਨਾਲ। ਅਮਨ ਜੀ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਚੈਨਲ ਨੂੰ। ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਮਤਲਬ ਕਿ ਪਿੰਡ ਆਏ ਆ ਤੇ ਸਾਨੂੰ ਮਤਲਬ ਕਵਰੇਜ ਕਰਨ ਆ ਗਏ, ਤੇ ਤੁਹਾਡੇ ਪੰਜਾਬ ਪਲੱਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਵੀਰੇ, ਕਿਵੇਂ ਤੁਹਾਡਾ ਇਹ ਸ਼ੌਂਕ ਪੈਦਾ ਹੋਇਆ, ਕਿਵੇਂ ਅੱਜ ਬ੍ਰਾਂਡ ਬਣ ਚੁੱਕਿਆ? ਕਿਉਂਕਿ ਅਸੀਂ ਚਾਰ ਜਗ੍ਹਾ ਤੋਂ ਪੁੱਛਿਆ ਤੇ ਲੋਕ ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਉਂਦੇ ਆ।
ਹਾਂਜੀ।
ਕਿਵੇਂ ਇੰਨਾ ਪ੍ਰੇਮ ਬਣਾਇਆ ਲੋਕਾਂ ਨਾਲ? ਕਿਉਂਕਿ ਜਦੋਂ ਬੰਦਾ ਕਿਸੇ ਬਿਜ਼ਨਸ ਹਾਈ ਹੋ ਜਾਂਦਾ ਤੇ ਉਹਦਾ ਬਿਹੇਵੀਅਰ ਜਿਹਾ ਬਦਲ ਜਾਂਦਾ, ਪਰ ਪਿੰਡ ਦੇ ਲੋਕ ਕਹਿੰਦੇ ਵੀ ਅਮਨ ਵਰਗਾ ਤਾਂ ਕੋਈ ਬੰਦਾ ਹੀ ਹੈ ਨਹੀਂ ਬਾਈ।
ਨਹੀਂ, ਇਹ ਤਾਂ ਜੀ ਪਿੰਡ ਦੇ ਵਿੱਚ ਤਾਂ ਵੈਸੇ ਸਾਰੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆ ਜੀ। ਸਾਡੇ ਤਾਂ ਪਿੰਡਾਂ ਦਾ ਇੱਕ ਰਿਵਾਜ ਆ, ਕੋਈ ਰਾਹ ਰਸਤੇ ਦੇ ਵਿੱਚ ਕੋਈ ਰਸਤਾ ਵੀ ਪੁੱਛੇ ਨਾ ਵੀ ਇਹ ਫਲਾਣੇ ਦੇ ਘਰੇ ਜਾਣਾਗਾ ਤੇ ਛੱਡਣ ਆਉਂਦੇ ਨਾਲ। ਇਹ ਸ਼ੁਰੂ ਤੋਂ ਹੀ ਹੈ ਜੀ। ਬਾਕੀ ਇਹ ਵੀ ਗੱਲ ਆ ਵੀ ਠੀਕ ਹੈ, ਘੋੜਿਆਂ ਕਰਕੇ ਥੋੜ੍ਹਾ ਜਿਹਾ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਘੋੜੇ ਹੈਗੇ ਆ, ਇਸੇ ਕਰਕੇ ਥੋੜ੍ਹਾ ਫਰਕ ਪੈ ਜਾਂਦਾ ਜੀ ਪਿੰਡ ਦੇ ਵਿੱਚ।
ਵੀਰ ਜੀ, ਕਿਵੇਂ ਸਫ਼ਰ ਸ਼ੁਰੂ ਕੀਤਾ ਔਰ ਕਿਵੇਂ ਅੱਜ ਇੱਕ ਬ੍ਰਾਂਡ ਬਣ ਚੁੱਕੇ ਹੋ?
ਸਫ਼ਰ ਤਾਂ ਇਹ ਮੈਨੂੰ ਹੀ ਸ਼ੌਂਕ ਸੀਗਾ ਜੀ, ਹੋਰ ਤਾਂ ਮਤਲਬ ਕਿ ਘਰੇ ਹੈ ਨਹੀਂ ਸੀਗਾ। ਪਹਿਲਾਂ ਤਾਂ ਸਾਡੇ ਕਿਸੇ ਨੂੰ ਵੀ, ਦਾਦਾ ਨੂੰ ਜਾਂ ਡੈਡੀ ਨੂੰ ਮੇਰੇ ਨੂੰ ਹੈ ਨਹੀਂ ਸੀ ਸ਼ੌਂਕ। ਇਹ ਆਪਣੇ ਰਿਸ਼ਤੇਦਾਰਾਂ ਦੇ ਘੋੜੀਆਂ ਰੱਖੀਆਂ ਇਹ ਛੋਟੇ ਹੁੰਦੇ, ਮੰਨ ਕੇ ਚਲੋ ਮੈਂ ਦਸਾਂ ਕੁ ਸਾਲਾਂ ਦਾ ਹੋਊਂਗਾ ਜਦੋਂ ਮੈਨੂੰ ਸ਼ੌਂਕ ਸੀਗਾ ਇਹ ਵੀ ਮੈਂ ਘੋੜੀ ਲੈਣੀ ਲੈਣੀ ਹੈ। ਤੇ ਦੋ ਹਜ਼ਾਰ ਛੇ ਦੇ ਵਿੱਚ ਆਪਾਂ ਹੀ ਪਹਿਲੀ ਘੋੜੀ ਲਿਆਂਦੀ ਸੀਗੀ ਘਰੇ ਹੀ।
ਕੀ ਕਹਿਣਾ ਚਾਹੋਗੇ ਕਿ ਉਹ ਬੂਟਾ ਲੱਗਿਆ ਹੋਇਆ ਅੱਜ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰ ਗਿਆ। ਅੱਜ ਅਠਾਰਾਂ ਸਾਲਾਂ ਦਾ ਜਿਹੜਾ ਸਫ਼ਰ ਹੈਗਾ ਉਹ ਬੜਾ ਖੁਸ਼ੀਆਂ ਦਾ ਭਰਿਆ। ਔਰ ਸਭ ਤੋਂ ਵੱਡੀ ਗੱਲ ਹੈ, ਜਦੋਂ ਆਪਾਂ ਜਾਨਵਰਾਂ ਨੂੰ ਪਾਲਦੇ ਹਾਂ ਤੇ ਆਪਣਾ ਮਾਈਂਡ ਜਿਹੜਾ ਹੈਗਾ ਉਹ ਬੜਾ ਰਿਲੈਕਸ ਹੋ ਜਾਂਦਾ। ਉਹ ਉਹਨਾਂ ਗੁੱਸਾ, ਉਹਨਾਂ ਆਪਾਂ ਉਗਰ, ਉਹਨਾਂ ਲੋਕਾਂ ਦੇ ਨਾਲ ਘਬਰਾਹਟ ਨਹੀਂ ਰਹਿੰਦੀ, ਬਲਕਿ ਇੱਕ ਇਨਸਾਨੀਅਤ ਜੀ ਵਾਲੀ ਜਿਹੜੀ ਹੈਗੀ ਹੈ ਭਾਸ਼ਾ ਆ ਜਾਂਦੀ ਹੈ।
ਸਹੀ ਹੈ ਜੀ। ਜੇ ਉਹ ਘੋੜੀ ਨੇ ਇੰਨਾ ਕੁ ਮਤਲਬ ਕਿ ਸਾਨੂੰ ਸੰਯੋਗ ਮਿਲਿਆ ਉਹ ਘੋੜੀ ਤੋਂ, ਉਹਨੇ ਬਹੁਤ ਹੀ ਜ਼ਿਆਦਾ ਬੂਟੇ ਲਾਏ ਜੀ। ਉਹ ਘੋੜੀ ਨੇ ਮੈਨੂੰ ਦਸ ਬੱਚੇ ਦਿੱਤੇ ਆ ਜੀ ਪਹਿਲੀ ਘੋੜੀ ਨੇ। ਜੋ ਕੁਝ ਵੀ ਅੱਜ ਸਾਰਾ ਕੁਝ ਉਹ ਘੋੜੀ ਦੇ ਕਰਕੇ ਹੈ ਜੀ। ਮੇਰੇ ਘਰੇ ਘੋੜੇ ਵੀ ਆ ਗਏ ਆ, ਵਧੀਆ ਨਾਂ ਵੀ ਹੋ ਗਿਆ ਜੀ, ਹਰੇਕ ਬੰਦਾ ਜਾਣਨ ਜੋਗਾ ਹੋ ਗਿਆ ਸਾਨੂੰ ਜੀ। ਉਹ ਘੋੜੀ ਦੀ ਕਿਰਪਾ ਨਾਲ ਹੀ ਸਾਰਾ ਕੁਝ ਵੀ ਹੋਇਆ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਲੋਕ ਆ, ਉਹ ਇੰਨਾ ਕੁ ਪ੍ਰੇਮ ਕਰਦੇ ਆ, ਜਿਵੇਂ ਤੁਸੀਂ ਕਿਹਾ ਵੀ ਅਸੀਂ ਹਿੰਦੁਸਤਾਨ ਦੇ ਕਿਸੇ ਹਿੱਸੇ 'ਚ ਖੜੇ ਹੋਈਏ ਤੇ ਸਾਨੂੰ ਭੁੱਖ ਲੱਗ ਜਾਵੇ ਤਾਂ ਅਸੀਂ ਕਵਾਂਗੇ ਸਾਡਾ ਸਟੱਡ ਫਾਰਮ ਵਾਲੇ ਬੰਦੇ, ਉਹਨਾਂ ਨੂੰ ਫੋਨ ਕਰਾਂਗੇ ਔਰ ਉਹ ਉਨਾ ਹੀ ਮਾਣ ਕਰਨਗੇ ਜਿਵੇਂ ਤੁਸੀਂ ਅੱਜ ਹਰੇਕ ਦਾ ਕਰ ਰਹੇ ਹੋ।
ਹਾਂ, ਇਹ ਗੱਲ ਸੱਚ ਹੈ ਜੀ ਜਮਾਂ ਬਿਲਕੁਲ। ਅਸੀਂ ਮਤਲਬ ਕਿ ਬਾਹਰ ਜਾਂਦੇ, ਬਾਹਰਲੀਆਂ ਸਟੇਟਾਂ 'ਚ ਵੀ ਜਾਂਦੇ ਹਾਂ ਅਸੀਂ, ਜਿਵੇਂ ਯੂਪੀ ਤੱਕ, ਐਮਪੀ ਤੱਕ, ਸਾਰੇ ਇੱਧਰ ਜਾਂਦੇ ਹਾਂ, ਮੱਧ ਪ੍ਰਦੇਸ਼ ਤੱਕ। ਅਤੇ ਜਦੋਂ ਵੀ ਕਿਸੇ ਨੂੰ ਘੋੜੇ ਵਾਲੇ ਨੂੰ ਫੋਨ ਕਰੀਦਾ, ਅਗਲਾ ਪਹਿਲਾਂ ਇਹ ਗੱਲ ਕਹਿੰਦਾ ਵੀ ਤੁਸੀਂ ਰੋਟੀ ਸਾਡੇ ਘਰੇ ਅੱਜ ਤੁਹਾਡੀ। ਇਹ ਹੈਗਾ ਜੀ। ਹੁਣ ਸਾਡੇ ਕੋਲੇ ਵੀ ਕੋਈ ਵੀ ਚੱਲ ਕੇ ਆਵੇ ਤੇ ਉਹਨਾਂ ਲਈ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਚਾਹ ਪਾਣੀ ਤੇ ਰੋਟੀ ਦਾ ਇੰਤਜ਼ਾਮ ਹੀ ਹੋਊਗਾ, ਉਸ ਤੋਂ ਬਾਅਦ ਹੀ ਗੱਲਬਾਤ ਕਰਦੇ ਹਾਂ ਜੀ।
ਵੀਰ ਜੀ, ਸਾਨੂੰ ਕਾਈਂਡਲੀ ਸਾਰਾ ਦਿਖਾਓ ਆਪਣਾ ਸਟੱਡ।
ਹਾਂਜੀ ਹਾਂਜੀ, ਆਓ ਜੀ। ਆਸਕਰ ਆਈ, ਇਹ ਮੇਨ ਸਟੱਡ ਆਪਣੇ ਕੋਲੇ ਹੀ ਰੱਖਿਆ ਗਾ ਮੀਟਿੰਗ ਲਈ ਘੋੜੀਆਂ ਲਈ। ਇਹਦੀ ਛਿਆਹਠ ਪਲੱਸ ਹਾਈਟ ਆਈ ਤੇ ਉਮਰ ਇਹਦੀ ਪੌਣੇ ਕੁ ਪੰਜ ਸਾਲ ਹੋ ਗਈ ਹੈ ਜੀ ਇਹਦੀ ਹੁਣ, ਤੇ ਇਹਦੇ ਕਾਫੀ ਚੰਗੇ ਰਿਜ਼ਲਟ ਆ ਰਹੇ ਆ ਜੀ। ਬਹੁਤ ਦੂਰ ਦੂਰ ਤੋਂ ਘੋੜੀਆਂ ਵਾਲੇ ਆ ਰਹੇ, ਕ੍ਰੋਸਿੰਗ, ਚੰਗੇ ਰਿਜ਼ਲਟ ਆ ਰਹੇ ਆ। ਇੱਕ ਇਹਦੀ ਖਾਸੀਅਤ, ਇਹਦੀ ਗਰਦਨ ਆਮ ਘੋੜਿਆਂ ਨਾਲੋਂ ਜ਼ਿਆਦਾ ਲੰਬਾਈ ਹੈ। ਜਿਹੜਾ ਇਹਦਾ ਖਾਨਦਾਨ ਹੈ ਇਹ ਵੱਖਰਾ ਵਾ। ਘੋੜੇ ਬਹੁਤ ਸੋਹਣੇ ਸੋਹਣੇ ਹੈਗੇ ਆ, ਪਰ ਇਹਨਾਂ ਦੀ ਜਿਹੜੀ ਪਛਾਣ ਇਹਨਾਂ ਦੀ ਇੱਕ ਇਹ ਸਪੈਸ਼ਲ ਵੀ ਇਹਨਾਂ ਦੀ ਗਰਦਨ ਜ਼ਿਆਦਾ ਲੰਬੀ ਹੋਊਗੀ ਆਮ ਜਿਹੜੇ ਵੀ ਦੂਜੇ ਘੋੜਿਆਂ ਨਾਲੋਂ। ਹਾਂਜੀ, ਆਹ ਆਪਣੇ ਕੋਲੇ ਮਾਰਵਾੜੀ ਘੋੜੀਆਂ ਜੀ। ਇਹ ਰਾਜਹੰਸ ਘੋੜੇ ਦੀ ਹੈ ਜੀ, ਉਹ ਸੁਖਬੀਰ ਬਾਦਲ ਵਾਲਿਆਂ ਦੇ ਬਾਦਲ ਸਟੱਡ ਫਾਰਮ ਦੇ ਵਿੱਚੋਂ ਆਈ ਘੋੜਾ, ਉਹਦੀ ਇਹ ਧੀ ਹੈ ਜੀ। ਇਹਦੀ ਬਾਹਠ ਪਲੱਸ ਹਾਈਟ ਹੈ ਜੀ। ਨੁਕਰੀ ਘੋੜੀ ਹੈ, ਇਹਦਾ ਇਕਾਹਠ ਪਲੱਸ ਹਾਈਟ ਹੈ ਜੀ। ਇਹ ਚੰਗੇ ਖਾਨਦਾਨ ਦੀ ਹੈ, ਪਰ ਆਪਾਂ ਇਹ ਖਰੀਦੀ ਹੋਈ ਹੈ ਜੀ, ਹੁਣ ਹੀ ਹੁਣੇ ਖਰੀਦੀ ਹਜੇ। ਇਹ ਬਰੀਡਿੰਗ ਬਰੀਡਿੰਗ ਦੇ ਲਈ ਹੈ ਜੀ, ਇਹ ਬੱਚੇ ਲਈ ਜਾਣਗੇ ਇਹਨਾਂ ਤੋਂ। ਹਾਂਜੀ, ਆਹ ਇੱਕ ਆਪਣੇ ਘੋੜੇ ਦਾ ਰਿਜ਼ਲਟ ਹੈ ਜੀ। ਇਹ ਹੈਗਾ ਦਸਾਂ ਕੁ ਦਿਨਾਂ ਦਾ ਬੱਚਾ ਜੀ, ਤੇ ਇਹ ਬਹੁਤ ਸ਼ੋ ਬਹੁਤ ਸ਼ਾਨਦਾਰ ਸ਼ੋਅ ਕੁਆਲਿਟੀ ਦਾ ਬੱਚਾ ਬਣੂਗਾ ਜੀ। ਇਹ ਦਸਾਂ ਦਿਨਾਂ ਦਾ ਬੱਚਾ ਹੈ ਜੀ। ਇਹਦਾ ਨਾਮ ਵਾਈਟ ਨਾਗ ਹੈ ਜੀ। ਆਪਣੀ ਘਰ ਦੀ ਘੋੜੀ ਹੈ ਜੀ। ਇਹਦੇ ਚੰਗੇ ਕਾਫੀ ਸੋਹਣੇ ਰਿਜ਼ਲਟ ਆ ਰਹੇ ਆ। ਹਾਈਟ ਤੇ ਇਹਦੀ ਨਾਰਮਲ ਇਹ ਚੈਂਪੀਅਨ ਰਹੀ ਹੈ ਜੀ। ਇਹ ਆਪਣੇ ਜ਼ਿਲ੍ਹੇ ਦੇ ਵਿੱਚ ਦੂਜੇ ਨੰਬਰ ਤੇ ਆਈ ਹੋਈ ਘੋੜੀ ਹੈ। ਹੁਣ ਇਹਦੀ ਕਾਫੀ ਉਮਰ ਹੋ ਗਈ ਹੈ। ਇਹਦਾ ਬੱਚਾ ਅੱਗੇ ਅੱਗੇ ਖੜਾ ਹੈਗਾ, ਇਸੇ ਦਾ ਰਿਜ਼ਲਟ ਬਹੁਤ ਸ਼ਾਨਦਾਰ ਹੈ ਜੀ। ਉਹ ਬਸ਼ੇਰਾ ਇਸੇ ਦਾ ਆਪਣੇ ਘੋੜੇ ਦਾ ਖੁਦ ਦਾ ਜੀ। ਇੱਕ ਆ ਵੀ ਬਰੀਡਿੰਗ ਦੇ ਲਈ ਆਪਣੇ ਕੋਲੇ ਹੈਗੀ ਨੁਕਰੀ ਘੋੜੀ, ਇਹ ਤੋਂ ਵੀ ਆਪਾਂ ਬੱਚੇ ਲੈ ਜਾਂਦੇ। ਪਿਛਲੀ ਵਾਰੀ ਇਹਦੇ ਵੀ ਬੱਚੇ ਆਪਾਂ ਕਾਫੀ ਮਤਲਬ ਕਿ ਦੋ ਤਿੰਨ ਬੱਚੇ ਇਹਦੇ ਸੇਲ ਕਰ ਚੁੱਕੇ ਹਾਂ। ਪੂਰੇ ਚੰਗੇ ਟੌਪ ਕਲਾਸ ਬੱਚੇ ਦਿੰਦੀ ਆ। ਆਪਦੀ ਇਹਦੀ ਹਾਈਟ ਤਾਂ ਨਾਰਮਲ ਹੈ ਜੀ, ਪਰ ਬੱਚੇ ਵਧੀਆ ਦਿੰਦੀ ਹੈ। ਇੱਕ ਉਹ ਬਸ਼ੇਰੀ ਹੈ ਜੀ ਆਪਣੇ ਆਸਕਰ ਦੀ, ਬਾਹਠ ਪਲੱਸ ਹੋ ਗਈ ਹੈ, ਹਜੇ ਹੁਣੇ ਦੋ ਦੰਦ ਲੱਗੀ ਹੈ ਜੀ। ਇਹਨੂੰ ਐਤਕੀ ਸ਼ੋਅ ਦੇ ਲਈ ਤਿਆਰ ਕਰ ਰਹੇ ਆ। ਜੋ ਆਉਣ ਵਾਲਾ ਜਗਰਾਵਾਂ ਤੇ ਇੱਕ ਫਰੀਦਕੋਟ ਸ਼ੋਅ ਹੋਊਗਾ, ਉਹਦੇ ਵਿੱਚ ਆਪਾਂ ਇਹਨੂੰ ਜ਼ਰੂਰ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਵਾਂਗੇ। ਦੇਖੋ ਕੀ ਰਿਜ਼ਲਟ ਆਉਂਦਾ ਗਾ। ਇਹ ਸ਼ੋਅ ਲਈ ਤਿਆਰ ਹੋ ਰਹੀ ਬੱਚੀ। ਹਾਂਜੀ, ਇੱਕ ਆਪਣੇ ਕੋਲੇ ਆ ਮਾਰਵਾੜੀ ਹੈਗੀ ਹੈ ਜੀ, ਬਾਦਲ ਘੋੜੇ ਦੀ ਧੀ ਹੈ ਜੋ ਰਾਜਸਥਾਨ ਦੇ ਵਿੱਚ ਹੈ ਜੀ। ਇਹ ਸੱਤਾਂ ਮਹੀਨਿਆਂ ਦੀ ਪ੍ਰੈਗਨੈਂਟ ਹੈ ਜੀ, ਰਾਜਵੰਸ਼ ਘੋੜੇ ਤੋਂ ਹੈ ਜੀ। ਇਹ ਬਸ਼ੇਰਾ ਜੀ ਆਪਣੇ ਘੋੜੇ ਦਾ ਰਿਜ਼ਲਟ ਹੈ ਜੀ। ਇਹ ਚੌਦਾਂ ਮਹੀਨਿਆਂ ਦਾ ਹੋ ਗਿਆ, ਸੱਠ ਇੰਚ ਦੀ ਹਾਈਟ ਹੈ ਜੀ।